ਇਹ ਮਾਨਯੋਗ ਐਸਐਸਪੀ ਸਾਹਿਬ ਅਧਿਆਤਿ ਅਤੇ ਮਾਨਯੋਗ ਡੀਆਈ ਸਾਹਿਬ ਬਾਰਡਰਾਂ ਦੇ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਮਾਨਯੋਗ ਡੀਐਸਪੀ ਜੰਡਿਆਲਾ ਦੀ ਗਾਈਡੈਂਸ ਦੇ ਵਿੱਚ ਜਿਹੜਾ ਜੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਵਾ ਪੰਜਾਬ ਸਰਕਾਰ ਵੱਲੋਂ ਉਹਦੀ ਲੜੀ ਦੇ ਚ ਅਸੀਂ ਕਾਫੀ ਕੱਲ ਜਿਹੜੇ ਆ ਨਸ਼ਾ ਤਸਕਰੀ ਦੇ ਗ੍ਰਫਤਾਰ ਕੀਤੇ ਆ ਵੱਖ-ਵੱਖ ਮੁਕਦਮੇ ਦਰਜ ਕੀਤੇ ਆ ਜਿਨ੍ਹਾਂ ਦੇ ਵਿੱਚ ਟੋਟਲ 7 ਪੈਡਲਰ ਜਿਹੜੇ ਆ ਨਸ਼ਾ ਤਸਕਰੀ ਦੇ ਉਹ ਗ੍ਰਫਤਾਰ ਕੀਤੇ ਆ ਤੇ ਉਹਨਾਂ ਤੋਂ ਜਿਹੜੇ ਮਕਦਮੇ ਦਰਜ ਕਰਕੇ ਤੇ ਜਿਹੜੇ ਬੰਦਿਆਂ ਤੋਂ ਲੈਂਦੇ ਸੀ ਉਹ ਵੀ ਗ੍ਰਿਫਤਾਰ ਕੀਤੇ ਆ ਤੇ ਡਰੱਗ ਮਣੀ ਤੇ ਹੈਰਵਨ ਜਿਹੜੀ ਬਰਾਮਦ ਕੀਤੀ ਆ ਉਹਦੀ ਡਿਟੇਲ ਮੈਂ ਤੁਹਾਨੂੰ ਦੱਸ ਦਿਨਾ ਵਾ ਇਸ ਤੋਂ ਇਲਾਵਾ ਇੱਕ ਨਟੋਰੀਅਸ ਕਿਸਮ ਦਾ ਵਿਅਕਤੀ ਆ ਬੜਾ ਪੜਿਆ ਲਿਖਿਆ ਜਿਹੜਾ ਏਟੀਐਮਾਂ ਦੇ ਵਿੱਚੋਂ ਠੱਗੀ ਮਾਰਦਾ ਸੀ ਜਦੋਂ ਕੋਈ ਪੋਲਾ ਪਾਲਾ ਬੰਦਾ ਏਟੀਐਮ ਚ ਪੈਸੇ ਕਢਾਉਣ ਜਾਂਦਾ ਸੀ ਤੇ ਉਹਨੂੰ ਪਸਲ ਕਰਕੇ ਤੇ ਆਹ ਜਿਹੜੇ ਕਾਰਡ ਇਹਦੇ ਕੋਲ ਮਿਲੇ ਆ ਇਨਾ ਉਸੇ ਕਲਰ ਦਾ ਕਾਰਡ ਐ ਚੋਂ ਕੱਢ ਕੇ ਤੇ ਉਹਦੇ ਨਾਲ ਕਾਰਡ ਬਟਾ ਲੈਂਦਾ ਸੀ ਤੇ ਉਹਦਾ ਪਾਸਵਰਡ ਜਿਹੜਾ ਸੀ ਉਹ ਨੋਟ ਕਰਕੇ ਆਪਣੇ ਬ੍ਰੇਨ ਚ ਦਿਮਾਗ ਚ ਤੇ ਮੁੜ ਕੇ ਦੂਜੇ ਏਟੀਐਮ ਚੋਂ ਜਾ ਕੇ ਤੇ ਪੈਸੇ ਕਢਾ ਲੈਂਦਾ ਸੀ ਇਹ ਇਹਦੇ ਤੇ ਇਹਦੇ ਖਿਲਾਫ 6 ਪਰਚੇ ਇਹੋ ਜੇ ਦਰਜਿਆ ਪਹਿਲਾਂ ਹੀ ਆਲਰੇਡੀ ਤੇ 32 ਵਾਰਦਾਤਾਂ ਤੁਹਾਡੇ ਸਾਹਮਣੇ ਇਹਨੇ ਐਕਸੈਪਟ ਕੀਤੀਆਂ ਵੀ ਮੈਂ ਪਹਿਲਾਂ ਜਿਹੜੀਆਂ ਉਹ ਕੀਤੀਆਂ ਵਾਂ ਜਿਨ੍ਹਾਂ ਦੇ ਵਿੱਚ ਕਈਆਂ ਦੇ ਵਿੱਚ ਪਰਚੇ ਦਰਜ ਨਹੀਂ ਵੀ ਹੋਏ ਤੇ ਇਹ ਕੱਲ ਅਸੀਂ ਮੌਕੇ ਤੋਂ ਹੀ ਗ੍ਰਫਤਾਰ ਕੀਤਾ ਸੀ ਇਹਦੇ ਬਣੂ ਆ 35 ਏਟੀਐਮ ਆ ਵੱਖ-ਵੱਖ ਬੈਂਕਾਂ ਦੇ ਤੇ ਇੱਕ ਦਾਤਰ ਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਇਹ ਬੇਸਿਕਲੀ ਸਾਹਿਲ ਨਾਮ ਦਾ ਬੰਦਾ ਵਾ ਜਲੰਧਰ ਦਾ ਰਹਿਣ ਵਾਲਾ ਵਾ ਪੜਿਆ ਲਿਖਿਆ ਵਾ ਤੇ ਬਾਕੀ 152 ਨੰਬਰ ਮਕਦਮਾ ਦਰਜ ਕੀਤਾ ਜਿਦੇ ਵਿੱਚ ਅਸੀਂ ਤਿੰਨ ਦੋਸ਼ੀਆਂ ਪਾਸੋਂ 23 ਗ੍ਰਾਮ ਹੈਰੋਇਨ ਫੜੀ ਆ ਤੇ 155 ਨੰਬਰ ਮਕਦਮਾ ਦਰਜ ਕੀਤਾ ਜਿਦੇ ਵਿੱਚ ਅਸੀਂ ਤਿੰਨ ਦੋਸ਼ੀਆਂ ਤੋਂ 10 ਗ੍ਰਾਮ ਹੈਰੋਇਨ ਤੇ 2000 ਦੇ ਕਰੀਬ ਡਰੱਗ ਬਣੀ ਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਵਾ ਇਹ ਜਿਹੜਾ ਇਹਨਾਂ ਨੂੰ ਅੱਜ ਪੇਸ਼ ਕਰਕੇ ਰਿਮਾਂਡ ਲੈ ਕੇ ਤੇ ਫਰਦਰ ਪੁਛਗਿਸ਼ ਕੀਤੀ ਜਾਊਗੀ। ਇਹਨਾਂ ਨੂੰ ਨਸ਼ਾ ਪੜਿਆ ਤੇ ਪ੍ਰੋਫੈਸ਼ਨਲ ਹੈ ਜੀ ਕਿ ਨਵੇਂ ਅੰਦੂ। ਬਿਲਕੁਲ ਜੀ ਸਾਰਿਆਂ ਦੇ ਖਿਲਾਫ ਵੀ ਕਿਸੇ ਦੇ ਖਿਲਾਫ 8 ਪਰਚੇ ਦਰਜ ਆ ਕਿਸੇ ਦੇ ਖਿਲਾਫ 9 ਪਰਚੇ ਦਰਜ ਆ ਕਿਸੇ ਦੇ ਖਿਲਾਫ 4 ਪਰਚੇ ਦਰਜ ਆ ਸਾਰੇ ਹੀ ਜਿਹੜੇ ਆਏ ਕ੍ਰਿਮਿਨਲ ਹਿਸਟਰੀ ਦੇ ਆ ਡਰੱਗ ਤਸਕਰੀ ਦੀ ਕ੍ਰਿਮਿਨਲ ਹਿਸਟਰੀ ਇਹਨਾਂ ਦੀ। ਸਰ ਤੁਸੀਂ ਇਹ ਜੀ ਮਿਹਨਤ ਕਰਦੇ ਜੇ ਨਸ਼ੇ ਤਸਕਰ ਵੱਢਦੇ ਜੇ ਪਰ ਇਹਨਾਂ ਜਮਾਨਤਾਂ ਜਿਹੜੀਆਂ ਜਲਦੀ ਹੋ ਜਾਂਦੀਆਂ ਕੀ ਕਾਰਨ ਰਹੀ ਹੈ? ਜਮਾਨਤਾਂ ਦੇ ਵੀ ਹੁਣ ਪੰਜਾਬ ਸਰਕਾਰ ਨੇ ਜਿਹੜਾ ਵਾ ਇੱਕ ਅਭਿਆਨ ਸ਼ੁਰੂ ਕੀਤਾ ਵਾ ਜਿਹਦੇ ਚ ਅਸੀਂ ਸਾਡੇ ਕੋਲ ਡਿਟੇਲ ਜਿਹੜੀ ਆ ਉਹ ਕੋਰਟ ਦੇ ਵਿੱਚੋਂ ਅਸੀਂ ਪ੍ਰਾਪਤ ਕਰ ਲੈਨੇ ਆ ਤੇ ਜਿਹੜੇ ਜਿਹੜੇ ਜ਼ਮਾਨਤੀ ਆ ਉਹਨਾਂ ਨੂੰ ਅਸੀਂ ਰੀ ਵੈਰੀਫਾਈ ਕਰਦੇ ਆ ਜੇ ਉਹ ਦੁਬਾਰਾ ਆ ਕੇ ਨਸ਼ੇ ਦੀ ਤਸਕਰੀ ਚ ਸ਼ਾਮਲ ਹੋ ਜਾਂਦੇ ਆ ਤੇ ਉਹਨਾਂ ਦੀਆਂ ਜ਼ਮਾਨਤਾਂ ਕੈਨਸਲ ਕਰਾਉਣ ਲਈ ਮਾਨਯੋਗ ਅਦਾਲਤਾਂ ਦੇ ਵਿੱਚ ਅਸੀਂ ਐਪਲੀਕੇਸ਼ਨਾਂ ਦਿੱਤੀਆਂ ਵਾ ਜਿਹਦੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਤਰੀਕਾ ਵੀ ਆ ਤੇ ਬਹਿਸ ਕਰਨ ਤੋਂ ਬਾਅਦ ਉਹਨਾਂ ਦੀਆਂ ਜ਼ਮਾਨਤਾਂ ਰਿਜੈਕਟ ਕਰਾਈਆਂ ਜਾਣਗੀਆਂ ਉਤੋਂ ਵੱਧ ਕੇ ਅਗਲੇ ਬੰਨੇ ਹੋਰ ਇੱਕ ਅਸੀਂ ਅਭਿਆਨ ਸ਼ੁਰੂ ਕੀਤਾ ਮਾਨਯੋਗ ਅ ਸਸਪੀ ਸਾਭੀਆਂ ਹਦਾਇਤਾਂ ਦੇ ਜਿਹਦੇ ਵਿੱਚ ਜਿਨ੍ਹਾਂ ਨੇ ਇਹਨਾਂ ਦੀਆਂ ਜ਼ਮਾਨਤਾਂ ਦਿੱਤੀਆਂ ਵਾ ਉਹਨਾਂ ਨੂੰ ਵੀ ਅਸੀਂ ਬੁਲਾ ਕੇ ਤੇ ਉਹਨਾਂ ਤੋਂ ਜਿਹੜੀ ਜਿਹੜੀ ਉਹਨਾਂ ਜ਼ਮਾਨਤ ਦਿੱਤੀ ਆ ਜਿਹੜੇ ਬੰਦੇ ਦੀ ਜ਼ਮਾਨਤ ਦਿੱਤੀ ਆ ਤੇ ਉਹ ਦੁਬਾਰਾ ਡਰੱਗ ਤਸਕਰੀ 'ਚ ਸ਼ਾਮਲ ਹੋਇਆ ਵਾ ਉਹਨਾਂ ਤੋਂ ਐਫਰੀਡੇਬਲ ਲੈ ਕੇ ਉਹਨਾਂ ਦੀਆਂ ਜ਼ਮਾਨਤਾਂ ਕੈਸਲ ਕਰਾਉਣ ਵਾਲਾ ਵੀ ਅਸੀਂ ਅਭਿਆਨ ਸ਼ੁਰੂ ਕੀਤਾ ਵਾ ਤੇ ਜ਼ਮਾਨਤੀਆਂ ਦੇ ਖਿਲਾਫ ਵੀ ਜਿਹੜੀ ਆ ਉਹ ਕਾਰਵਾਈ 83 ਬੀ ਐਨ ਐਸ ਐਸ ਦੀ ਜਿਹੜੀ ਅਸੀਂ ਕਰ ਰਹੇ ਆ ਉਹਨਾਂ ਦੇ ਉਹਨਾਂ ਨੂੰ ਵੀ ਜਿਹੜੀ ਉਹਨਾਂ ਨੇ ਜਮਾਨਤ ਦਿੱਤੀ ਆ ਉਹ ਉਹਦੇ ਵਿੱਚ ਉਹਨਾਂ ਨੂੰ ਉਹਨਾਂ ਦੀ ਜਾਇਦਾਦ ਜਿਹੜੀ ਅਟੈਚ ਕਰਾਈ ਜਾ ਰਹੀ ਹੈ ਕੋਰਟ ਦੇ ਵਿੱਚ ਮਾੜੇ ਅਨਸਰਾਂ ਨੂੰ ਕੀ ਸੰਦੇਸ਼ ਮਾੜੇ ਅਨਸਰਾਂ ਨੂੰ ਇਹੋ ਹੀ ਸੰਦੇਸ਼ ਆ ਕਿ ਜਿਹੜਾ ਕ੍ਰਿਮੀਨਲ ਗਤੀਵਿਧੀਆ ਉਤੋਂ ਸੰਕੋਚ ਕਰਕੇ ਤੇ ਮੁੱਖ ਧਾਰਾ 'ਚ ਆ ਕੇ ਤੇ ਆਪਣੀ ਨੇਕ ਕਮਾਈ ਦੇ ਨਾਲ ਆਪਣਾ ਪਰਿਵਾਰ ਤੇ ਆਪਣਾ ਜਿਹੜਾ ਗੁਜ਼ਾਰਾ ਕਰਨ ਜਿਹੜੀ ਕ੍ਰਿਮੀਨਲ ਗਤੀਵਿਧੀਆ ਉਹਦਾ ਰਿਜ਼ਲਟ ਬਹੁਤ ਮਾੜਾ ਹੁੰਦਾ ਹੈ ਕ੍ਰਿਮੀਨਲ ਗਤੀਵਿਧੀ ਤੋਂ ਬਾਅਦ ਬੰਦਾ ਆਪਣੀ ਨਾਰਮਲ ਲਾਈਫ ਜਿਹੜੀ ਆ ਉਹ ਕੁਆ ਬੈਠਦਾ ਹੈ ਤੇ ਡਰ ਕੇ ਰਹਿੰਦਾ ਵਾ ਜਿਸ ਤਰ੍ਹਾਂ ਹੁਣ ਆ ਜਿਹੜੇ ਬੰਦੇ ਫੜੇ ਆ ਇਹ ਪਿਛਲੇ 2 ਮਹੀਨੇ ਤੋਂ ਇੱਕ ਗੁਰਦੁਆਰੇ ਦੇ ਵਿੱਚ ਸੌਂਦੇ ਸੀ ਜਾ ਕੇ ਲੰਗਰ ਹਾਲ 'ਚ ਆਪਦੇ ਘਰ ਵੀ ਨਹੀਂ ਸੀ ਰਹਿੰਦੇ ਨਾ ਇਹਨੂੰ ਆਪਦੇ ਬੱਚਿਆਂ ਦੇ ਕੋਲ ਇੰਜੋਏ ਕਰਨ ਦਾ ਮੌਕਾ ਮਿਲਦਾ ਸੀ ਨਾ ਇਹਨੂੰ ਆਪਣੇ ਮਾਤਾ ਪਿਤਾ ਨੂੰ ਮਿਲਣ ਦਾ ਮੌਕਾ ਮਿਲਦਾ ਸੀ ਇਹ ਦੋਵੇਂ ਭਰਾ ਸੀਗੇ ਤੇ ਦੂਜਰੇ ਦੂਸਰੇ ਪਿੰਡ ਦੇ ਗੁਰਦੁਆਰੇ ਦੇ ਲੰਗਰ ਹਾਲ 'ਚ ਜਾ ਕੇ ਰਾਤ ਚੋਰੀ ਸੌਂਦੇ ਸੀ ਜਿੱਥੋਂ ਸਾਨੂੰ ਪਤਾ ਲੱਗਣ ਤੇ ਅਸੀਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਵਾ ਉੱਥੋਂ ਹੀ ਇਹ ਨਸ਼ਾ ਤਸਕਰੀ ਕਰਦੇ ਸੀਗੇ